ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅੱਜ ਮਹਿਰਾਜ ਪਿੰਡ ਪਹੁੰਚਿਆ ਹੋਇਆ ਬਾਈ ਚੈਣੇ ਦੇ ਕੋਲ। ਬੜੇ ਮੇਲਿਆਂ ਦੇ ਉੱਤੇ ਤੁਸੀਂ ਦੇਖਿਆ ਬਾਈ ਨੂੰ ਇਨਾਮ ਜਿੱਤਦਿਆਂ ਨੂੰ, ਬੜੇ ਮੇਲਿਆਂ ਦੇ ਉੱਤੇ ਤੁਸੀਂ ਦੇਖਿਆ ਬਾਈ ਦੀ ਨਿਮਰਤਾ ਨੂੰ ਤੇ ਬਾਈ ਦੀਆਂ ਗੱਲਾਂ ਨੂੰ, ਬੜਾ ਸੁਣਿਆ ਤੁਸੀਂ, ਬੜਾ ਪਿਆਰ ਦਿੱਤਾ। ਆਪਾਂ ਉਹ ਸਾਰੀ ਗੱਲਬਾਤ ਅੱਜ ਬਾਈ ਦੇ ਨਾਲ ਕਰਦੇ ਹਾਂ। ਕਿਹੜੇ ਕਿਹੜੇ ਜਾਨਵਰ ਆ ਬਾਈ ਕੋਲੇ ਘਰੇ ਪਹੁੰਚੇ ਹੋਏ ਆ, ਸਾਰੇ ਦਿਖਾਵਾਂਗੇ। ਸਾਰੀ ਗੱਲਬਾਤ A to Z ਜਦੋਂ ਦਾ ਕੰਮ ਸ਼ੁਰੂ ਕੀਤਾ ਉਹ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਬਾਈ ਕੀ ਹਾਲ ਚਾਲ ਆ?
ਵਧੀਆ ਜੀ, ਬਹੁਤ ਵਧੀਆ।
ਤੇ ਕੀ ਮਾਹੌਲ ਆ, ਜਾਨਵਰ ਕਿਵੇਂ ਆ?
ਬਹੁਤ ਵਧੀਆ ਜੀ, ਸੈੱਟ ਹੈਗਾ ਪ੍ਰੋਗਰਾਮ।
ਠੀਕ ਆ। ਜਿਵੇਂ ਹੁਣ ਸਿਆਲ ਚੱਲੀ ਜਾਂਦਾ, ਠੰਡ ਬਹੁਤ ਪਈ ਜਾਂਦੀ ਆ, ਤੇ ਬਚਾ ਠੰਡ ਠੁੰਡ ਤੋਂ?
ਹਾਂਜੀ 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 ਬਚਾਅ ਤਾਂ ਜੀ ਬਾਕੀ ਮਿਹਨਤ ਦੇ ਹਿਸਾਬ ਨਾਲ ਹੁੰਦਾ ਜੀ।
ਹੂੰ
ਇਹਨੂੰ ਨੀਰਾ ਚਾਰਾ ਫੁੱਲ ਪਾ ਕੇ ਰੱਖੋ ਵੀ ਬਿਮਾਰੀ ਤਾਂ ਆਪੇ ਨਹੀਂ ਨੇੜੇ ਹੁੰਦੀ ਜਦੋਂ ਢਿੱਡ ਭਰਿਆ ਵਾ ਜਾਨਵਰ।
ਠੀਕ ਹੈ, ਠੀਕ ਹੈ।
ਹਾਂ, ਜਦੋਂ ਢਿੱਡੋਂ ਭੁੱਖੀ ਆ ਫਿਰ ਸਾਰਾ ਕੁਝ ਹੀ ਆ।
ਹੂੰ
ਮਨ ਅਸੀਂ ਤਾਂ ਕਹਿੰਦੇ ਸਿਆਲ ਸੌਖਾ ਗਾ, ਗਰਮੀ 'ਚ ਬੜਾ ਔਖੇ ਹੁੰਦੇ।
ਹੂੰ ਅੱਛਾ, ਸਿਆਲ ਸੌਖਾ ਕਿਵੇਂ?
ਹਾਂ, ਸਿਆਲ ਤਾਂ ਮੰਨ ਕੇ ਚੱਲ ਵੀ ਆ ਹੁਣ ਘਰੇ ਫਿਰਦੇ ਸੀਗੇ, ਤੁਸੀਂ ਆ ਗਏ।
ਹਾਂ,
ਜੇ ਮਨ ਗਰਮੀ 'ਚ ਫੋਨ ਲਾਉਂਦਾ, ਇਹ ਨਹੀਂ ਪਤਾ ਵੀ ਕਿਹੜੇ ਸੂਏ ਤੇ ਮਿਲਣਾ ਸੀ। ਅਸੀਂ ਤਾਂ ਕਹਿੰਦੇ ਸਿਆਲ ਸਾਡੇ ਤਿੰਨ ਆ ਤਿੰਨ ਚਾਰ ਮਹੀਨੇ ਤਾਂ ਅਸੀਂ ਕਹਿੰਦੇ ਵੀ ਸਿਆਲ ਹੀ ਰਹੇ।
ਸਹੀ ਹੈ। ਨਹੀਂ ਫਿਰ ਆ ਤਿੰਨ ਚਾਰ ਮਹੀਨੇ ਬਾਹਰ ਨਹੀਂ ਛੱਡਦੇ, ਨੀਰੇ ਤੇ ਹੀ ਆ।
ਨਾ, ਬਾਹਰ ਨਹੀਂ ਕੱਢਦੇ ਬੱਕਰੀਆਂ। ਨੀਰਾ ਮੰਨ ਕੇ ਚੱਲ ਵੀ ਹਰਾ ਲੈਤਾ ਵਾ ਆਪਣੇ ਕੋਲੇ ਕਨਾਲ ਡੇਢ ਕਨਾਲ, ਤੇ ਵਿੱਚ ਉਹਦੇ ਚਾਰ ਪਾ ਦਿੰਦੇ ਆ ਰਲਾ ਕੇ ਵਿੱਚ।
ਠੀਕ ਹੈ। ਹੂੰ
ਕੱਲਾ ਚਾਰ ਤਾਂ ਮਾੜਾ ਗਾ, ਗਰਮ ਵਾਲਾ।
ਹਾਂ, ਕੱਲਾ ਕੱਲਾ ਚਾਰ ਮਾੜਾ।
ਹਾਂ, ਕੱਲਾ ਚਾਰ ਮਾੜਾ ਗਾ ਵੀ ਜਿਹੜੇ ਵੀ ਭਰਾ ਪਾਉਂਦੇ ਆ ਜਾਂ ਕੋਈ ਸੰਨੀ ਪਾਉਂਦੇ ਹੈਗੇ।
ਹਾਂ,
ਕੱਲੀ ਤਾਂ ਹਰੇਕ ਚੀਜ਼ ਮਾੜੀ ਹੈਗੀ, ਆਪਾਂ ਕੱਲੀ ਪਾਵਾਂਗੇ ਨਾਲ ਬਦਲਮੀ ਸਾਰਾ।
ਤੇ ਕਿੰਨੇ ਕਿੰਨਾ ਹੁਣ ਮੰਨ ਕੇ ਕਿੰਨੇ?
ਹੁਣ ਮੰਨ ਕੇ ਚੱਲ ਬੱਕਰੀਆਂ ਨੂੰ ਅਸੀਂ ਪੱਚੀ ਤੀਹ ਕਿਲੋ ਪਾ ਦਿੰਦੇ ਆ ਹਰੇ ਚਾਰ ਲਾ ਕੇ, ਜਿਵੇਂ ਦੋ ਗੱਟੇ ਜੇ ਆ ਇਹਦੇ ਹਰੇ ਦੇ ਹੋ ਗਏ ਤੇ ਅੱਧਾ ਕੁ ਗੱਟਾ ਇਹਦਾ ਪਾ ਦਿੰਦੇ ਆ ਚਾਰ ਦਾ, ਮਿਕਸ ਕਰਕੇ ਪਾ ਦਿੰਦੇ ਆ।
ਹਾਂ, ਚਾਰ ਦਾ ਕਿੰਨੇ ਜਾਨਵਰ
ਬਸ ਆਹ ਜਿੰਨੇ ਫਿਰਦੇ ਆ ਸਾਰਿਆਂ ਨੂੰ ਪਾ ਦਿੰਦੇ ਆ।
ਕਿੰਨੇ ਨਾਲ ਹੋਣਗੇ?
ਇਹ ਚਾਲੀ ਪੰਤਾਲੀ ਨਾਗ ਆ ਜੀ ਬਾਹਰ ਬਾਹਰ ਆ ਜੀ।
ਚਾਲੀ ਪੰਤਾਲੀ ਨੂੰ ਪਾ ਦੇ।
ਹਾਂ, ਹਾਂਜੀ ਹਾਂਜੀ
ਠੀਕ ਆ। ਤੇ ਕਦੇ ਪਾ ਕੇ ਵੇਖਿਆ ਬਈ ਕੱਲਾ ਚਾਰ ਵੀ ਕਿਵੇਂ ਲੱਗਿਆ ਵੀ ਹਾਂ ਯਾਰ ਇਹ
ਪਾਇਆ ਸੀਗਾ ਥੋੜਾ ਜਿਹਾ ਪਿਛਲੇ ਵਾਰੀ, ਸਾਨੂੰ ਥੋੜੀ ਇਨੈਕਸ਼ਨ ਜੀ ਲੱਗੀ ਹੋਈ, ਇੱਕ ਬੱਚੇ ਬੱਕਰੀਆਂ ਮੇਹਣੇ ਉਹਨੇ ਸਿੱਟਣ ਲੱਗ ਮੇਹਣੇ ਸਿੱਟਣ ਲੱਗ ਗਈਆਂ।
ਕੀ ਨੁਕਸਾਨ ਹੋਇਆ? ਗਰਮ ਗਰਮ ਜਾਂ ਤਾਂ ਕਰਕੇ?
ਹਾਂ, ਗਰਮ ਜ਼ਿਆਦਾ ਸੀ।
ਠੀਕ ਹੈ।
ਹਾਂ, ਫਿਰ ਅਸੀਂ ਹਰੇ ਚਰ ਲਾ ਕੇ ਵੀ ਹੁਣ ਸਾਨੂੰ ਦੱਸਿਆ ਪੁੱਛਿਆ ਅਸੀਂ ਕਿਸੇ ਤੋਂ ਵੀ ਨਹੀਂ, ਅਸੀਂ ਆਪ ਦੀ ਡਾਕਟਰੀ ਆਪ ਹੀ ਕਰਦੇ ਆ।
ਹੂੰ ਠੀਕ ਹੈ, ਆਪ ਹੀ ਰਿਜ਼ਲਟ ਕੱਢਿਆ। ਠੀਕ ਆ ਬਾਈ, ਸਹੀ ਆ।
ਅਸੀਂ ਪੁੱਛਦੇ ਤਾਂ ਆਪਦੇ ਤਾਂ ਬਹੁਤ ਘੱਟ ਆ, ਅਸੀਂ ਤਾਂ ਆਪਦਾ ਰਿਜ਼ਲਟ ਆਪੇ ਹੀ ਕੱਢਦੇ ਆ।
ਇਹ ਇਹ ਕਿਹੜੀ ਲਾਈਨ ਚੋਂ ਆ?
ਇਹ ਸੈਦੋ ਬਾਈ ਪੰਮੇ ਕਾਲੇ ਚੋਂ ਆਈ।
ਪੰਮੇ ਵਾਲੀ ਲਾਈਨ ਚ।
ਹਾਂ ਹਾਂਜੀ ਹਾਂਜੀ ਹਾਂ, ਬੱਚਾ ਲੈਤਾ ਸੀਗਾ ਆਪਾਂ।
ਠੀਕ ਆ। ਇਹ ਉਹਦੇ ਤੋਂ ਫਿਰ ਬੱਚਾ ਲਿਆ ਸੀ? ਠੀਕ ਆ। ਤੇ ਇਹਦੇ ਰਿਜ਼ਲਟ ਵਧੀਆ ਹੀ ਆ?
ਹਾਂ, ਰਿਜ਼ਲਟ ਤਾਂ ਮੈਂ ਕਹਿਣਾ ਪੁੱਛ ਹੀ ਨਾ ਬਾਈ ਬਹੁਤ ਸਾਰਾ ਜਿੰਨਾ
ਬਾਈ ਪੰਮੇ ਦੀ ਗੱਲ ਕੀਤੀ ਆ ਤੁਸੀਂ, ਕਿਵੇਂ ਦਾ ਬੰਦਾ ਤੁਹਾਡਾ?
ਬਹੁਤ ਵਧੀਆ ਜੀ ਬੰਦਾ, ਬਹੁਤ ਇੰਨੀ ਦਿਲ ਦਾ ਬੰਦਾ, ਬਹੁਤ ਬਹੁਤ ਵਧੀਆ ਜੀ।
ਬਹੁਤ ਵਧੀਆ ਬੰਦਾ, ਬੜੇ ਟੌਪ ਦੇ ਬਰੀਡਰ ਪੈਦਾ ਕੀਤੇ ਹਨਾ ਉਹਨਾਂ ਨੇ। ਠੀਕ ਆ। ਤੇ ਇਹ ਬੱਚਾ ਹੀ ਲੈ ਕੇ ਆਂਦਾ ਜੀ?
ਹਾਂ, ਬੱਚੇ ਲੈਤਾ ਸੀਗਾ ਬਾਈ।
ਹੁਣ ਕਿੰਨੇ ਚਿਰ ਦਾ ਹੋ ਗਿਆ?
ਇਹ ਮੰਨ ਢਾਈ ਸਾਲ ਦਾ ਹੋ ਗਿਆ, ਛੇ ਦੰਦ ਹੀ ਆ ਜੀ।
ਇਹ ਕਿਹੜੀ ਪੋਜੀਸ਼ਨ ਤੇ ਆਇਆ ਸੀ?
ਇਹ ਮੰਨ ਇੱਥੇ ਤਾਂ ਦੂਜੇ ਨੰਬਰ ਤੇ ਕੱਢਿਆ ਸੀਗਾ ਮੁੱਲਾਪੁਰ।
ਮੁੱਲਾਪੁਰੋਂ।
ਹਾਂ, ਉੱਥੇ ਥੋੜਾ ਜਿਹਾ ਸਾਡਾ ਰੌਲਾ ਪੈ ਗਿਆ ਸੀਗਾ ਬੱਕਰੇ ਨਾਲ।
ਅੱਛਾ,
ਹਾਂ, ਥੋੜਾ ਜਿਹਾ ਪੱਖਪਾਤ ਜਿਹਾ ਕਰਕੇ।
ਮੁੱਲਾਪੁਰ, ਠੀਕ ਹੈ।
ਹਾਂ, ਤੇ ਇੱਥੇ ਫੁੱਲੇ ਵਾਲੇ ਆ ਗਏ ਸੀ ਪਹਿਲੇ ਨੰਬਰ ਤੇ।
ਤੇ ਤੁਹਾਨੂੰ ਲੱਗਦਾ ਸੀ ਵੀ ਉੱਥੋਂ ਵੀ ਪਹਿਲੇ ਨੰਬਰ ਤੇ ਆਊਗਾ?
ਸਾ ਜ਼ੋਰ ਬਹੁਤ ਲਾਇਆ ਵਾ ਸੀਗਾ ਸਾਡਾ, ਤੇ ਮੰਨ ਕੇ ਚੱਲ ਵੀ ਸਾਡੀ ਮਿਹਨਤ ਨਹੀਂ ਪੱਲੇ ਪਾਈ ਉਹਨਾਂ ਨੇ।
ਹੂੰ ਕਮੀ ਨਹੀਂ।
ਅਸੀਂ ਉਹਨਾਂ ਨੂੰ ਐ ਕਿਹਾ ਸੀਗਾ, ਅਸੀਂ ਕਿ ਵੀ ਦੋਨੇ ਬੱਕਰੇ ਖੜਾ ਲਓ, ਵੀ ਇਸੇ ਕਾ ਨੁਕਸ ਕੱਢੀ ਜੋ, ਸਾਨੂੰ ਐ ਨਹੀਂ ਕਿ ਵੀ ਸਾਡਾ ਪਹਿਲੇ ਨੰਬਰ ਤੇ ਕੱਢੋ, ਨੁਕਸ ਕੱਢੀ ਚੱਲੋ।
ਹੂੰ
ਹਾਂ, ਜਿਹੜੇ ਦੇ ਘੱਟ ਕੇ ਨੁਕਸ ਉਹਨੂੰ ਉੱਤੇ ਕਰਦੇ, ਉਹ ਦੂਜੇ ਨੂੰ ਥੱਲੇ ਕਰਦੇ।
ਠੀਕ
ਸਾਡੀ ਗੱਲ ਹੀ ਨਹੀਂ ਸੁਣੀ ਜੀ। ਕਾਣੇ ਸੀਗੇ ਉਹ ਫੇਰ ਹੀ ਨਹੀਂ ਖੜੇ।
ਠੀਕ ਹੈ।
ਸੱਚੇ ਹੁੰਦੇ ਨਾ ਬੰਦੇ, ਇੱਕ ਜਗੋਡਾ ਦੇ ਕੇ ਵੀ ਲੈਂਦੇ ਵੀ ਹਾਂ ਭਾਈ ਹਾਂ ਤੇਰੇ ਚ ਆਹ ਨੁਕਸ ਆ, ਸਾਡੇ ਚ ਹੈ ਨਹੀਂ ਗਾ।
ਹੂੰ
ਨੁਕਸ ਤਾਂ ਸਾਡੇ ਬੱਕਰੇ ਨੂੰ ਜ਼ਿਆਦਾ ਸੀ ਉਹਦੇ ਚ, ਵੀ ਭਾਰੀ ਦਾ ਜ਼ਰੂਰ ਦੱਸਦੇ ਨਹੀਂ।
ਦੱਸਿਆ ਨਹੀਂ ਕੋਈ ਨਾ।
ਹਾਂ, ਫਿਰ ਕਾਣੇ ਸੀਗੇ ਬਾਈ।
ਠੀਕ ਹੈ।
ਹਾਂ,
ਹੋਰ ਕਿੰਨੇ ਕੁ ਮੇਲੇ ਕਿਹੜੇ ਕਿਹੜਿਆਂ ਦੇ ਪਾਇਆ?
ਮੰਨ ਕੇ ਚੱਲ ਅਸੀਂ ਮੇਲੇ ਤਾਂ ਦੋ ਹੀ ਗਏ ਆ ਬਾਈ ਯਾਰ, ਗਏ ਨਹੀਂ ਸੀ। ਹੁਣ ਤਾਂ ਪੰਮਾ ਸਮਾਂ ਦੀ ਲੜਦਾ ਸੀ ਬਾਈ, ਕਹਿੰਦਾ ਤੂੰ ਮੇਲੇ ਤੇ ਨਾ ਪਾਇਆ ਕਰ, ਵੀ ਤੇਰੇ ਬੱਚੇ ਜੇ ਨਹੀਂ ਵਿਕਦੇ ਮੈਨੂੰ ਦੱਸ।
ਗਏ ਨੀ। ਅੱਛਾ।
ਕਹਿੰਦਾ ਬੱਚੇ ਤਾਂ ਦੱਸੋ ਐਂ ਨਹੀਂ ਪੂਰੇ ਆਉਂਦੇ, ਤੂੰ ਮੇਲੇ ਤੇ ਕਹਿੰਦਾ ਕਿਉਂ ਐਵੇਂ ਕਹਿੰਦਾ ਬੋਕਦੀ ਉਹ ਕਰਾਈ ਜਾਂਦਾ।
ਹੂੰ
ਕਹਿੰਦਾ ਉੱਥੇ ਜੇ ਕਹਾਲੀ ਆ ਤੇਰੇ ਸਿਰ ਚ ਮਾਰਦੇ ਜਾਂ ਤੂੰ ਮਾਰਦਾ ਉਹਨਾਂ ਦੇ, ਕਹਿੰਦਾ ਸਾਰੀਆਂ ਲੱਗਦੀਆਂ ਉੱਤੇ।
ਠੀਕ। ਤੇ ਬਾਈ ਕਿੰਨਾ ਟਾਈਮ ਹੋ ਗਿਆ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਸ਼ੁਰੂ ਕੀਤਾ?
ਮੈਨੂੰ ਤਾਂ ਸਮਾਂ ਦੀ ਲੜਦਾ ਹੈਗਾ। ਮੈਂ ਬਾਰਾਂ ਤੇਰਾਂ ਸਾਲ ਦਾ ਲੱਗ ਗਿਆ ਸੀ ਬਾਈ।
ਬਾਰਾਂ ਤੇਰਾਂ ਸਾਲ।
ਹਾਂ, ਹੁਣ ਪੈਂਤੀ ਛੱਤੀ ਸਾਲ ਦੀ ਉਮਰ ਆ ਗਈ।
ਠੀਕ ਹੈ। ਉਦੋਂ ਦਾ ਤੇ ਹੁਣ ਤੱਕ ਦਾ ਬਾਈ ਤਜਰਬਾ ਕੀ ਕਹਿੰਦਾ, ਕੀ ਖੱਟਿਆ ਇਹਨਾਂ ਤੇ, ਕੀ ਕਮਾਇਆ?
ਖੱਟਿਆ ਤਾਂ ਬਾਈ ਯਾਰ ਬਹੁਤ ਕੁਛ ਆਪਾਂ ਯਾਰ।
ਅੱਛਾ, ਮਾੜਾ ਸਾਡੇ ਬਾਈਆਂ ਨੂੰ ਵੀ ਦੱਸ ਦਿਓ ਜਿਹੜੇ ਨਹੀਂ ਪਤਾ।
ਇੰਟਰਵਿਊ ਕਰੀ ਤੇ ਬੜਾਈ ਹੋ ਜਾਂਦੀ, ਮੁੜ ਕੇ ਤੇ ਲੋਕ ਕਮੈਂਟਾਂ 'ਚ ਬਾਹਲਾ ਕੁਝ ਬੋਲਦੇ ਆ ਵੀ ਯਾਰ ਗੱਪ ਮਾਰੀ ਜਾਂਦੇ ਆ, ਐ ਮਾਰੀ ਜਾਂਦੇ ਆ।
ਨਹੀਂ ਪਤਾ ਗੱਲ ਕੀ ਆ, ਜੇ ਹੁਣ ਜਿਨ੍ਹਾਂ ਨੇ ਹੁਣ ਸ਼ੁਰੂ ਕਰਨੇ ਆ ਉਹਨਾਂ ਨੂੰ ਬੜਿਆਂ ਨੂੰ ਇਹ ਵਹਿਮ ਆ ਯਾਰ ਵੀ ਇਹ ਚੋਂ ਬਚਦਾ ਕੁਛ ਨਹੀਂ, ਬੜਿਆਂ ਨੂੰ ਇਹ ਆ
ਹਾਂ ਹਾਂ, ਨਹੀਂ ਬਚਦਾ ਤਾਂ ਬਾਈ ਐ ਮੰਨ ਕੇ ਚੱਲ ਵੀ ਆਹ ਆਪਾਂ ਚਾਰ ਲੱਖ ਦੀ ਜਗ੍ਹਾ ਆ ਲੈਤੀ ਹੈਗੀ।
ਇਹਨਾਂ ਚ।
ਹਾਂ, ਇਹਨਾਂ ਦੇ ਵਿੱਚ ਹੀ ਤੇ ਉਹ ਦੋ ਲੱਖ ਦਾ ਲੈਤਾ ਸੀਗਾ ਤੇ ਦੋ ਹੀ ਉਹਦੇ ਉੱਤੇ ਲਾਇਆ।
ਠੀਕ ਹੈ। ਹੂੰ
ਦੇਖ ਲੈ ਤੂੰ ਥੱਲੇ ਉੱਤੇ ਕਿੰਨਾ ਵਧੀਆ ਉਹ ਬਣਿਆ।
ਹਾਂ ਹਾਂ ਹਾਂ
ਦੁਕਾਨ ਲੈਤੀ ਆਪਾਂ ਜਿੱਥੇ ਪਹਿਲਾਂ ਗੱਡੀ ਖੜਾਉਂਦੇ ਸੀ, ਉਹਦੇ ਮਗਰਲੇ ਪਾਸੇ ਦੁਕਾਨ ਆ ਗਈ।
ਹਾਂ ਠੀਕ ਹੈ।
ਹਾਂ, ਉਹ ਲੈਤੀ ਹੈਗੀ ਵੀ ਇਹਨਾਂ ਦੇ ਵਿੱਚੋਂ ਹੀ ਲੈਤੀ ਹੈਗੀ।
ਕਿੰਨੇ ਕੁ ਸਾਲਾਂ 'ਚ ਕਿੰਨੇ ਕੁ ਸਾਲਾਂ 'ਚ ਇਹ ਪ੍ਰੋਜੈਕਟ ਖੜਾ ਕੀਤਾ?
ਸਾਲ ਤਾਂ ਹੁਣ ਤੂੰ ਲਾਲਾ ਸਾਹਿਬ ਯਾਰ ਤੇਰਾਂ ਸਾਲ ਤੇ ਆਹ ਲਾਲਾ ਸਾਹਿਬ ਤੂੰ ਹੁਣ ਕਾਇਮਾ ਚੱਲੀ ਜਾਂਦਾ, ਵੀਹ ਵੀਹ ਪੱਚੀ ਸਾਲ ਹੋ ਗਏ।
ਤੇਰਾਂ ਸਾਲ। ਸ਼ੁਰੂ ਵਾਲੇ ਦੋ ਦੋ ਚਾਰ ਸਾਲ ਤਾਂ ਬੰਦੇ ਨੂੰ ਸਟੈਂਡ ਹੋਣ ਤੇ ਲੱਗ ਜਾਂਦੇ ਆ।
ਹਾਂ ਹਾਂ ਬਾਈ, ਮੰਨ ਕੇ ਚੱਲ ਜਾਂਦਾ ਮੇਰਾ ਭਾਈਚਾਰ ਦਾ ਸੀ ਪਹਿਲਾਂ, ਉਦੋਂ ਨਾਰਮਲ ਬੱਕਰੀਆਂ ਸੀਗੀਆਂ ਸਾਡੇ ਕੋਲ।
ਠੀਕ ਹੈ। ਠੀਕ ਹੈ।
ਹਾਂ, ਉਦੋਂ ਮੰਨ ਕੇ ਚੱਲ ਵੀ ਛੇ ਸੱਤ ਕੁ ਬੱਕਰੀਆਂ ਸੀਗੀਆਂ, ਛੇ ਸੱਤ ਕੁ ਪੱਠਾਂ ਸੀ ਜਦੋਂ ਮੰਨ ਚੌਦਾਂ ਪੰਦਰਾਂ ਨਾਗ ਹੀ ਸੀਗੇ ਸਾਡੇ ਕੋਲ ਜਦੋਂ ਮੈਂ ਲੱਗਿਆ।
ਬਾਈ ਉਦੋਂ ਰੁਕਾਵਟਾਂ ਰੁਕਾਵਟਾਂ ਕਿਹੜੀਆਂ ਆਈਆਂ, ਜਿਵੇਂ ਹੁਣ ਨਵੇਂ ਬੰਦੇ ਜੇ ਕੋਈ ਸੁਣਦੇ ਆ ਤੇ ਜਿਨ੍ਹਾਂ ਨੂੰ ਤੁਸੀਂ ਦੱਸੋਗੇ ਯਾਰ ਵੀ ਆਹ ਚੀਜ਼ਾਂ ਤੁਹਾਡੇ ਆਉਣਗੀਆਂ ਤੇ ਢੇਰੀ ਨਾ ਢਾਇਓ।
ਅਹ ਥੋੜੀ ਸਿਆਲ ਜੀ ਨਾ ਨੀਰੇ ਚੱਕ ਕਰੇ ਤੋਂ ਜਦੋਂ ਕਿਰਸ ਕਰ ਜਾਂਦੇ ਆ, ਉਦੋਂ ਥੋੜੀ ਢਿੱਲ ਮੱਠ ਜ਼ਿਆਦੇ ਹੁੰਦੀ ਇਹਨਾਂ ਨੂੰ।
ਹਾਂ ਠੀਕ ਹੈ।
ਹਾਂ, ਮੰਨ ਕੇ ਚਲੋ ਹੁਣ ਮੈਂ ਪਹਿਲਾਂ ਅਸੀਂ ਵੈਕਸੀਨ ਕਰਾ ਕਰੂ ਲੈਂਦੇ ਸੀ, ਹੁਣ ਤਾਂ ਜਮੀ ਨਹੀਂ ਕਰਾਉਂਦੇ ਸੀ। ਤਾਂ ਮਨ ਆਪ ਹੀ ਡਾਕਟਰੀ ਕਰ ਦਿੰਦੇ ਆ ਜਿਹੜੀ ਕੋਈ ਸਾਨੂੰ ਲੱਗਦੀ ਹੈ ਦਿੱਕਤ ਜੀ।
ਵੈਕਸੀਨ ਨਹੀਂ ਕਰਾਉਂਦੇ। ਹੂੰ
ਤੇ ਆਪ ਹੀ ਅਸਲ ਤਾਂ ਜ਼ਰੂਰੀ ਇਹਨਾਂ ਦੇ ਢਿੱਡ ਭਰਨਾ, ਢਿੱਡ ਜ਼ਿਆਦੇ ਭਰੋ ਇਹਨਾਂ ਦਾ।
ਭੁੱਖੀਆਂ ਨਹੀਂ ਰਹਿਣੀਆਂ ਚਾਹੀਦੀਆਂ, ਜੇ ਭੁੱਖੀ ਆ ਤਾਂ ਸਮਝ ਲਾ ਬਿਮਾਰੀ ਆਊਗੀ।
ਹਾਂ, ਭੁੱਖੀ ਨਹੀਂ, ਜਦੋਂ ਭੁੱਖੀ ਰਹੇਗੀ, ਜਦੋਂ ਹਾਂ ਜਦੋਂ ਇਹਨਾਂ ਨੂੰ ਠੰਡ ਲੱਗ ਗਈ, ਕੋ ਭੁੱਖੀ ਨੂੰ ਠੰਡ ਲੱਗੂਗੀ।
ਹੂੰ। ਠੀਕ ਹੈ।
ਹਾਂ, ਹੁਣ ਤੜਕੇ ਮੇਰੇ ਕੱਲੀ ਟੀ ਸ਼ਰਟ ਹੀ ਪਾਈ ਹੁੰਦੀ ਆ ਥੱਲੇ ਦੀ, ਕੋਟ ਤਾਂ ਮੈਂ ਬਸ ਨਾਰਮਲ ਹੀ ਪਾਉਣਾ, ਉਹ ਵੀ ਮੈਂ ਤੜਕੇ ਤੁਹਾਡੇ ਇੱਕ ਆਈ ਸੀਗਾ ਮੋਟਰਸਾਈਕਲ ਤੇ ਲੱਗਦੀ ਆ, ਊਂ ਤੁਰਦੇ ਫਿਰਦੇ ਨੂੰ ਠੰਡ ਨਹੀਂ ਲੱਗਦੀ।
ਠੀਕ। ਹੂੰ। ਬਾਈ ਹੁਣ ਆਪਾਂ ਕਹਿ ਦਿੰਦੇ ਆ ਵੀ ਇਹਨਾਂ ਨੂੰ ਹਵਾ 'ਚ ਨਾ ਰੱਖੋ ਜਾਂ ਉਵੇਂ ਰੱਖੋ, ਪਰ ਤੇਰੀਆਂ ਤਾਂ ਕੋਠੇ ਤੇ ਚੜਾਈਆਂ ਹੁੰਦੀਆਂ ਮੈਂ ਵੇਖਿਆ।
ਮੈਂ ਤਿੰਨ ਵਜੇ ਉੱਠ ਖੜਦਾ। ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ ਬਾਈ,
ਹੈਂ।
ਉਹੀ ਤਾਂ ਤੁਹਾਨੂੰ ਦੱਸੀ ਜਾਂਦਾ ਨਾ ਵੀ ਢਿੱਡ ਤੋਂ ਭੁੱਖੀ ਨਾ ਰਹੇ।
ਠੀਕ ਹੈ।
ਹਾਂ, ਹੁਣ ਮੰਨ ਕੇ ਚੱਲ ਜਿਹੜੀਆਂ ਤੂੰ ਪਿੰਨੀਆਂ ਖਾ ਕੇ ਨਾ ਇਹ ਖਾਂਦਾ ਗਾ, ਹੁਣ ਠੰਡ ਦੱਸ ਕਿਹੜੇ ਪਾਸੇ ਦੀ ਲੱਗੂ।
ਅੱਛਾ, ਖੋਏ ਵਾਲੀਆਂ ਪਿੰਨੀਆਂ ਇਹਨੂੰ।
ਮੇਰੇ ਕੋਲ ਆਪਦੀਆਂ ਬਣਾਈਆਂ ਹੋਈਆਂ ਉਹ, ਆਪਾਂ ਪਵਾਈਆਂ ਨਹੀਂ ਕਿਸੇ ਤੋਂ।
ਠੀਕ ਹੈ, ਠੀਕ ਹੈ,
ਹਾਂ,
ਬਹੁਤ ਵਧੀਆ। ਤੇ ਬਾਈ ਹੁਣ ਜਿਹੜੇ ਵੀ ਬੰਦੇ ਜਾਨਵਰ ਰੱਖਦੇ ਆ, ਕਿੰਨੇ ਕੁ ਜਾਨਵਰ ਹੁਣ ਤੱਕ ਤੁਸੀਂ ਵੇਚ ਖਰੀਦ ਵੀ ਕਰ ਲੈਂਦੇ ਨਾਲ?
ਨਹੀਂ, ਮੰਨ ਕੇ ਚੱਲ ਪਹਿਲਾਂ ਕਰਦੇ ਸੀ ਬਾਈ, ਹੁਣ ਨਹੀਂ ਕਰਦੇ ਗੇ।
ਹੁਣ ਜੇ ਕੋਈ ਆਪਦੇ ਜਾਨਵਰ ਹੀ ਵੇਚ।
ਹਾਂ, ਆਪਦੇ ਹੀ ਨਹੀਂ ਸਾਥੋਂ ਪੂਰੇ ਹੁੰਦੇ ਗੇ। ਮੰਨ ਕੇ ਚੱਲ ਜੀ ਆਪਾਂ ਲਿਆਉਣੇ ਵੀ ਆ, ਫਿਰ ਉਹ ਲੋਕ ਤੈਨੂੰ ਪਤਾ ਉਂਗਲਾਂ ਚੱਕਣ ਵਾਲੇ ਉਹਦੀ ਹੋ ਜਾਂਦੇ ਆ ਵੀ ਆਪਦੇ ਬੁੱਕ ਦਾ ਬੱਚਾ ਵੇਚਦੇ ਨਹੀਂ ਤਾਂ ਐਂ ਵੇਚੀ ਜਾਂਦੇ ਆ।
ਠੀਕ ਹੈ।
ਉਹ ਕੰਮ ਤਾਂ ਜਮੀ ਬੰਦ ਕਰਿਆ ਵਾ।
ਸਭ ਤੋਂ ਪੁਰਾਣੀ ਬੱਕਰੀ ਕਿਹੜੀ ਆ ਹੁਣ ਇਸ ਸਾਲ 'ਚ?
ਪੁਰਾਣੀ ਦਾ ਮੰਨ ਕੇ ਚੱਲ ਆਹ ਵੱਡੀ ਬੱਕਰੀ ਲਿਆ ਖੋਲੀ,
ਕਿਹੜੀ?
ਇਹ ਜਮਾ ਪੱਕੀ ਹੋ ਗਈ।
ਆਹ ਬੱਕਰੀ।
ਹਾਂ,
ਠੀਕ ਹੈ।
ਬੱਕਰੇ ਨੂੰ ਫੜਦਾ ਵੱਡੇ ਨੂੰ,
ਪੁੱਤ ਇਸ ਪਾਸੇ ਆ ਜਾ। ਅੱਛਾ, ਇਹ ਸਭ ਤੋਂ ਪੁਰਾਣੀ।
ਦੰਦ ਜਮਾ ਲੈ। ਹਾਂ, ਵੱਡੀ ਬੱਕਰੀ ਆ।
ਹਾਂ, ਦੰਦ ਘਸਾ ਗਈ। ਇਹ ਉਹਨਾਂ ਟਾਈਮਾਂ ਦੀ ਆ ਹੈ ਬਈ।
ਹਾਂਜੀ ਹਾਂਜੀ, ਬਹੁਤ ਪੁਰਾਣੀ ਬੱਕਰੀ ਹੈ ਇਹ।
ਠੀਕ ਹੈ। ਇਹ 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 ਇਸੇ ਨਾਲ ਇਹ- ਇਹ ਆਏ ਆ ਬੱਚੇ ਕੁਛ ਇਹਨਾਂ ਦੇ?
ਨਹੀਂ ਜੀ, ਮੰਨ ਕੇ ਚੱਲ ਇਹ ਨਾ ਬੱਚੇ ਇੱਕ ਦੋ ਵਾਰੀ ਬੱਚੇ ਦੀ ਖਰਾਬ ਹੋ ਗਈ ਸੀਗੀ, ਆਪਾਂ ਐਵੇਂ ਗੱਪ ਮਾਰ ਕੇ ਨਹੀਂ ਦਿੰਦੇ ਵੀ ਹਾਂ ਬਈ ਇਹਦਾ ਲੈ ਜਾ ਬੱਚਾ, ਇਹਦਾ ਲੈ ਜਾ।
ਖਰਾਬ। ਠੀਕ ਹੈ।
ਇਹ ਸੂਈ ਨਹੀਂ, ਇੱਕ ਦੋ ਵਾਰੀ ਨਾ ਖਰਾਬ ਹੋ ਗਈ, ਮੁੜ ਕੇ ਅਸੀਂ ਕਰਾਈ ਨਹੀਂ ਫਿਰ।
ਠੀਕ ਹੈ।
ਅੱਛਾ ਕੋਈ ਚਲ ਊਂ ਹੀ ਫਿਰਦੀ ਰਹਿ, ਤੈਨੂੰ ਸਾਨੂੰ ਹੀ ਹੌਸਲਾ ਬਥੇਰਾ।
ਵੱਡੀ ਆ ਤਾਂ ਕਰਕੇ ਹੈ।
ਹਾਂ, ਵੀ ਸਾਨੂੰ ਹੀ ਬਿਮਾਰੀ ਨਵੀਂ ਆਉਂਦੀ ਹੈਗੀ ਯਾਰ।
ਠੀਕ ਹੈ। ਹੁਣ ਵਾਲੇ ਟਾਈਮ 'ਚ ਬੱਕਰੀ ਬੱਕਰੀ ਸੰਭਾਲਣੀ ਹੋਣ ਵਾਲੇ ਟਾਈਮ 'ਚ ਕਿੰਨੀ ਕੁ ਔਖੀ ਹੈ?
ਸਾਨੂੰ ਤਾਂ ਸੌਖੀ ਲੱਗਦੀ ਹੈ ਯਾਰ, ਹੋਰ ਬੰਦੇ ਨੂੰ ਔਖੀ ਲੱਗ ਸੌਖੀ ਤਾਂ ਐ ਬਾਈ ਯਾਰ।
ਕਿਵੇਂ ਸੌਖੀ ਲੱਗਦੀ ਹੈ, ਮਾੜਾ ਜਿਹਾ ਦੱਸੋ।
ਹੁਣ ਮੈਂ ਕਹਿ ਚੱਲ ਤੜਕੇ ਡਾਹਣੀਆਂ ਲਿਆਂਦੀਆਂ, ਬਸ ਨੀਰਾ ਪਤਾ ਸੁਬਾਹ ਕੱਖ ਪਿਛਲੇ ਵਾਰੀ ਪਾਉਣੇ, ਮਨ ਹੁਣ ਕੱਖਾਂ ਦਾ ਟਾਈਮ ਆ ਗਿਆ ਇਹਨਾਂ ਦਾ, ਸੁਬਾਹ ਨਹੀਂ ਪਾਉਣੇ, ਸੁਬਾਹ ਤਾਂ ਤੜਕੇ ਠੰਡ ਵਾਲੀ ਹੁੰਦੀ ਹੈਗੀ।
ਹੂੰ। ਠੀਕ ਹੈ। ਠੀਕ ਹੈ। ਠੀਕ ਹੈ। ਤੇ ਜੇ ਕਿਸੇ ਨੇ ਕਣਕ ਕੁਣਕ ਪਾਉਣੀ ਆ ਤਾਂ ਉਹਦਾ ਕੀ ਸਿਸਟਮ ਹੁੰਦਾ?
ਬਸ ਮੰਨ ਕੇ ਚੱਲੋ ਵੀ ਅੱਧਾ ਕਿਲੋ, ਜਿਵੇਂ ਐਡੀ ਕੁ ਪੱਠ ਹੈਗੀ, ਅੱਧਾ ਕਿਲੋ ਨੂੰ।
ਸੁਬਾਹ ਕਿ ਸ਼ਾਮ, ਕਦੋਂ?
ਹਾਂ, ਸੁਬਾਹ ਟਾਈਮ ਜਦੋਂ ਦੋਨੇ ਟਾਈਮ ਹੀ ਪਾ ਦੋ ਅੱਧਾ ਅੱਧਾ ਕਿਲੋ।
ਦੋਵੇਂ ਟਾਈਮ। ਨਾਲੇ ਕਹਿੰਦੇ ਨਾ ਪਾਣੀ ਨਾ ਪਿਆਓ,
ਨਹੀਂ ਨਹੀਂ ਬਈ, ਕੋਈ ਚੱਕਰ ਨਹੀਂ ਆ, ਮਨ ਬੱਕਰਾ ਹੈਗਾ ਆਪਣਾ, ਭਲਾ ਤੂੰ ਗੱਟੇ ਤੇ ਛੱਡ ਦੇ, ਇਹਨੇ ਜਿੰਨੀ ਖਾਣੀ ਉਨੀ ਖਾਣੀ ਹੈ।
ਖਾ ਕੇ ਆਪੇ ਪਾਸੇ ਹੋ ਜਾਣਾ।
ਹਾਂ, ਆਪੇ ਪਾਸੇ ਹੋ ਜਾਣਾ ਇਹਨੇ ਨੂੰ, ਕੋਈ ਚੱਕਰ ਹੀ ਨਹੀਂ ਬਈ, ਪਾਣੀ ਅਸੀਂ ਵਿੱਚ ਧਰੀ ਰੱਖਦੇ।
ਪਾਣੀ ਪੂਣੀ ਪੀ ਲੈ ਬਾਅਦ ਚ ਭਾਵੇਂ। ਅੱਛਾ।
ਮਨ ਤੂੰ ਲੋਕਾਂ ਦੇ ਬੱਚੇ ਵਿੱਚ ਤੂੰ ਵਗ ਜੀ, ਐਡੇ ਐਡੇ ਬੱਚੇ ਵੀ ਨਹੀਂ ਦਾਣੇ ਖਾਂਦੇ, ਜਿਵੇਂ ਆਹ ਪੱਠਾਂ ਫਿਰਦੀਆਂ ਹੁਣ ਚਾਰ ਚਾਰ ਪੰਜ ਪੰਜ ਮਹੀਨਿਆਂ ਦੇ, ਤੇ ਆਪਣਾ ਬੱਚਾ ਬਸ ਮਹੀਨੇ ਕੁ ਦਾ ਦਾਣੇ ਖਾਣ ਲਾ ਦਿੰਦੇ ਆ।
ਹਾਂ। ਠੀਕ ਹੈ। ਠੀਕ ਹੈ।
ਹਾਂ, ਕਹੋ ਜੇ ਧਰਾਂਗੇ ਤਾਂ ਖਾਊਗਾ।
ਬਾਈ ਜਿਵੇਂ ਤੁਸੀਂ ਆਹ ਬਰੀਡਰ ਬੱਚਾ ਲਿਆ ਸੀਗਾ, ਜੇ ਕੋਈ ਹੁਣ ਬੰਦੇ ਨੇ ਬਰੀਡਰ ਪਾਲਣਾ, ਕਿਹੜੀਆਂ ਗੱਲਾਂ ਮੇਨ ਆ ਜਿਹੜੀਆਂ ਉਹਨੂੰ ਧਿਆਨ ਰੱਖਣੀਆਂ ਚਾਹੀਦੀਆਂ?
ਹਾਂ ਹਾਂ, ਮੇਨ ਤਾਂ ਬਈ ਇੱਕ ਤਾਂ ਥੋੜੀ ਜਿਹੀ ਬਲੱਡ ਲਾਈਨ ਵੀ ਵਧੀਆ ਦਾ ਲੈਣਾ ਚਾਹੀਦਾ, ਐਵੇਂ ਨਹੀਂ ਮੱਥਾ ਮਾਰਨਾ ਚਾਹੀਦਾ, ਵੀ ਥੋੜਾ ਜ਼ਿੰਮੇਦਾਰ ਬੰਦੇ ਤੋਂ ਲਓ ਵੀ ਹਾਂ ਬਈ ਬੱਚਾ ਹਾਂ ਆਹ ਬੱਕਰੀ ਦਾ ਇਹ ਆਹ ਬੋਕਦਾ ਗਾ, ਹੁਣ ਫਿਰ ਉਹ ਤੇ ਹੀ ਮੱਥਾ ਮਾਰਨ ਦਾ ਫਾਇਦਾ ਹੁੰਦਾ।
ਠੀਕ ਹੈ। ਠੀਕ ਹੈ। ਹੂੰ। ਹੂੰ।
ਦੂਜੇ ਨੂੰ ਮੱਥਾ ਉਨਾ ਹੀ ਮਰਵਾਉਂਦਾ ਗਾ।
ਜਿਵੇਂ ਆਹ ਹੁਣ ਖੱਟੀ ਅੱਖ ਦਾ ਕੋਈ ਭੇ ਤੁਹਾਡੇ 'ਚ ਕੋਈ ਪਰਹੇਜ਼ ਨਹੀਂ?
ਨਹੀਂ, ਅੱਖ ਉੱਖ ਦਾ ਕੋਈ ਨਹੀਂ, ਨਹੀਂ ਅਸੀਂ ਤਾਂ ਕੁਛ ਨਹੀਂ ਮੰਨਦੇ ਗੇ।
ਨਹੀਂ ਮੰਨਦੇ ਹੈਂ।
ਹਾਂ, ਆਹ ਦੇ ਮੰਨ ਕੇ ਚੱਲ ਆਹ ਪੱਠੇ ਦੀ ਹੈਗੀ, ਤੂੰ ਵਿਕਾਊ ਕਰਦੇ ਪੰਜ ਮਿੰਟਾਂ 'ਚ ਵਿਕ ਜਾਣਾ।
ਅੱਛਾ, ਠੀਕ ਹੈ। ਮੰਡੀ ਮੁੰਡੀ ਜਾਂਦੇ ਆ?
ਅਜੇ ਚਿੱਟੀ ਵਾਲੀ ਵਿਕੇ ਨਾ ਵਿਕੇ।
ਮੰਡੀ 'ਚ ਤੁਸੀਂ ਮੈਂ ਬਹੁਤ ਘੱਟ ਵੇਖਿਆ ਤੁਹਾਨੂੰ ਮੰਡੀ 'ਚ।
ਨਹੀਂ, ਮੰਡੀ 'ਚ ਬਾਈ ਸਾਥੋਂ ਕਰੀ ਨਹੀਂ ਮਾਲ ਪੂਰਾ ਹੁੰਦਾ।
ਲੈ ਜਾਂਦੇ ਇੱਥੋਂ ਹੀ ਵੇਚਦੇ?
ਹਾਂ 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 ਕਰੀ ਆਹ ਮੰਨ ਜਿਹੜੇ ਹੁਣ ਬੱਚੇ ਬੁੱਚੇ ਫਿਰਦੇ ਆ ਥੋੜਾ ਜਿਹਾ ਇਹ ਵਿੱਚ ਬਸ ਥੋੜਾ ਜਿਹਾ ਸਾਨੂੰ ਐ ਹੁੰਦਾ ਵੀ ਯਾਰ ਹੁਣ ਕਿੱਥੇ ਵੇਚਾਂਗੇ, ਪੈਸੇ ਥੋੜੇ ਹੈਗੇ, ਕੋ ਮਿਹਨਤ ਵੀ ਪੱਲੇ ਪਵੇ ਬਾਈ ਯਾਰ, ਖਰਚਾ ਬਹੁਤ ਕਰਦੇ ਹੈਗੇ।
ਹੂੰ। ਠੀਕ ਹੈ।
ਹਾਂ, ਮੰਨ ਕੇ ਚੱਲ ਲੱਖ ਰੁਪਏ ਦਾ ਤਾਂ ਨੀਰਾ ਲੈਤਾ ਬਸ, ਆ ਵੀ ਇੰਨਾ ਪੋਰਸ਼ਨ ਭਰਿਆ ਵਾ ਸੀ ਨੀਰੇ ਦਾ।
ਠੀਕ ਹੈ।
ਹਾਂ, ਤੇ ਉਹ ਤੇ ਆਹ ਲਾਲਾ ਹਿਸਾਬ ਤੂੰ।
ਕਿੰਨੀ ਕੁ ਉਮਰ ਦਾ ਬੱਚਾ ਸੇਲ ਕਰਦੇ ਸਹੀ?
ਬੱਚਾ ਹੀ ਢਾਈ ਤਿੰਨ ਕੁ ਮਹੀਨਿਆਂ ਦਾ, ਇੰਨਾ ਤਾਂ ਨਹੀਂ ਹੋਵੇ ਹੋਵੇ ਜੇ ਕੋਈ ਜ਼ਿਆਦਾ ਕੋਈ ਗੱਲ ਪੈ ਜਾਂਦਾ ਬਈ ਫਿਰ ਉਹ ਜਿਹਾ ਵੀ ਕਰ ਦਿੰਦਾ।
ਠੀਕ ਹੈ। ਹੂੰ। ਹੂੰ। ਮਹਿੰਗੇ ਤੋਂ ਮਹਿੰਗਾ ਬੱਚਾ ਹੁਣ ਤੱਕ ਕਿੰਨੇ ਦਾ ਵੇਚਿਆ?
ਮਹਿੰਗਾ ਤਾਂ ਬਈ ਮੰਨ ਕੇ ਚੱਲ ਜਿਹੜਾ ਮੁੱਲਾਪੁਰ ਆਪਣਾ ਆਇਆ ਸੀਗਾ ਪਹਿਲੇ ਨੰਬਰ ਤੇ ਬੱਚਾ, ਬੱਚਾ ਵਿਕ ਗਿਆ ਉਹ ਪੂਨੇ ਦੇ ਬੰਦੇ ਨੂੰ।
ਹਾਂ। ਅੱਛਾ।
ਤੇ ਮੰਨ ਕੇ ਚੱਲ ਵੀ ਉਹਦਾ ਦਸ ਤਰੀਕ ਦਾ ਕਰਾਰ ਆ, ਜੇ ਤਾਂ ਆਪਾਂ ਨੂੰ ਪੈਸੇ ਪਾਤੇ ਉਹਨੇ ਫਿਰ ਤਾਂ ਲੈ ਜਾਊਗਾ, ਨਹੀਂ ਆਪਾਂ ਹੋਰ ਵੇਚ ਦਾਂਗੇ।
ਹੂੰ। ਪੁੱਛ ਲਾਂ ਮੈਂ ਕਿੰਨੇ ਦਾ ਵੇਚਿਆ?
ਆਪਾਂ ਪੰਜਾਹ ਹਜ਼ਾਰ ਦਾ ਵੇਚਿਆ ਸੀ।
ਕਿੰਨੇ ਚਿਰ ਦਾ ਹੀ ਗਿਆ?
ਉਹ ਢਾਈ ਤਿੰਨ ਕੁ ਮਹੀਨਿਆਂ ਦਾ ਹੀ ਆ, ਤੂੰ ਦੇਖਿਆ ਤਾਂ ਹੈਗਾ ਉੱਥੇ।
ਤਿੰਨ ਮਹੀਨੇ ਦਾ ਪੰਜਾਹ ਹਜ਼ਾਰ। ਹਾਂ, ਦੇਖਿਆ ਜੀ।
ਹਾਂ, ਦੋ ਕੁ ਮਹੀਨੇ ਦਾ ਬਾਅਦ, ਦੋ ਢਾਈ ਮਹੀਨੇ ਦਾ, ਹੁਣ ਢਾਈ ਕੁ ਦਾ ਹੋ ਗਿਆ ਹੋਊਗਾ।
ਠੀਕ ਹੈ।
ਹਾਂ, ਉਦੋਂ ਮਨ ਕੱਖ ਖਾਂਦਾ ਨਹੀਂ ਸੀ ਅਜੇ, ਹੁਣ ਲੱਗਿਆ ਨੀਰਾ ਚਾਰਾ ਖਾਣ।
ਬਾਈ ਕਿੰਨੇ ਮੇਲੇ ਜਿੱਤੇ ਹੁਣ ਤੱਕ?
ਮੇਲੇ ਦਾ ਯਾਰ ਕੋਈ ਧਿਆਨ ਚ ਨਹੀਂ ਹੋਣੀ, ਮੈਂ ਤੈਨੂੰ ਪਹਿਲਾਂ ਦੱਸ ਕੇ ਹਟਾਂ ਵੀ ਛੇ ਸੱਤ ਮੇਲੇ ਤਾਂ ਜਿੱਤ ਗਏ ਹੋਣ ਵੀ ਇਕੱਲੇ ਦੁੱਧ ਦੁੱਧ ਚਵਾਈ ਵਾਲੇ, ਸਨੱਖ ਪੁਣੇ ਵਾਲੇ ਤਾਂ ਨਹੀਂ ਹਜੇ ਕੋਈ ਦਿਮਾਗ 'ਚ ਇੰਨੇ।
ਹੂੰ। ਮਾੜਾ ਜਿਹਾ ਦੱਸ ਦਿਓ ਦੁਬਾਰਾ ਕਿਹੜੇ ਕਿਹੜੇ ਸੀ?
ਇੱਕ ਤਾਂ ਮੰਨ ਜਿਵੇਂ ਮੁਕਤਸਰ ਹੋ ਗਿਆ, ਪਹਿਲਾ ਮੇਲਾ ਸੀ ਮੁਕਤਸਰ ਦੋ ਹਜ਼ਾਰ ਬਾਰਾਂ ਚ।
ਬ- ਜਿਹੜਾ ਵੱਡਾ ਮੇਲਾ ਲੱਗਦਾ?
ਹਾਂ,
ਠੀਕ ਹੈ। ਹਾਂ।
ਨਹੀਂ ਦੋ ਹਜ਼ਾਰ ਬਾਰਾਂ ਦਾ ਸੀਗਾ।
ਅੱਛਾ, ਹੋਰ?
ਹਾਂ, ਤੇ ਉਦੋਂ ਬਾਅਦ ਫਿਰ ਮਨ ਬਠਿੰਡੇ ਚੁੰਗਾ ਸੀ ਨਾ, ਬਠਿੰਡੇ ਵੀ ਆਪਣੇ ਉਸਤਾਦ ਜੀ ਆ, ਉਹਨਾਂ ਦੀ ਪਹਿਲੇ ਨੰਬਰ ਤੇ ਆਈ ਸੀ, ਮੇਰੇ ਆਪਣੀ ਬੱਕਰੀ ਦੂਜੇ ਨੰਬਰ ਤੇ ਆਈ ਸੀ।
ਠੀਕ ਹੈ। ਠੀਕ ਹੈ।
ਫਿਰ ਉਦੋਂ ਬਾਅਦ ਵਿੱਚ ਚੋਈ ਸੀ ਹਰਿਆਣੇ ਸੀ ਇੱਕ ਗੁਦਰਾਣੇ ਮੇਲਾ, ਉੱਥੇ ਬੱਕਰੀ ਆਪਣੀ ਪਹਿਲੇ ਨੰਬਰ ਤੇ ਆਈ ਸੀ।
ਹੂੰ। ਦੁੱਧ ਚ ਬਾਈ?
ਹਾਂ, ਤੇ ਮੰਨ ਕੇ ਚੱਲ ਉਦੋਂ ਬਾਅਦ ਆ ਗਈ ਸੀ ਬੇਗੇ ਲਹਿਰੇ, ਬੇਗੇ ਲਹਿਰੇ ਚੁੰਗਾ ਸੀ।
ਠੀਕ ਹੈ। ਠੀਕ ਹੈ।
ਇੱਥੇ ਬੱਕਰੀਆਂ ਆਪਣੀਆਂ ਢਿੱਲੀਆਂ ਹੋ ਗਈਆਂ ਸੀ ਜਾ ਕੇ, ਫਿਰ ਵੀ ਦੂਜੇ ਤੀਜੇ ਨੰਬਰ ਤੇ ਆ ਗਈਆਂ ਸੀਗੀਆਂ ਬੱਕਰੀਆਂ।
ਠੀਕ। ਠੀਕ ਹੈ।
ਜੇ ਕਿਤੇ ਢਿੱਲੀਆਂ ਨਾ ਹੁੰਦੀਆਂ ਫਿਰ ਅਸੀਂ ਪਹਿਲਾ ਨੰਬਰ ਕੱਢ ਜਾਂਦੇ ਇੱਥੇ ਵੀ।
ਹੂੰ। ਬਾਈ ਹੁਣ ਮੈਂ ਇੱਕ ਗੱਲ ਪੁੱਛਦਾ ਤੈਨੂੰ, ਤੁਸੀਂ ਮੈਨੂੰ ਆਫ ਕੈਮਰਾ ਵੀ ਕਿਹਾ ਸੀ ਵੀ ਜਿਹੜੀ ਬੱਕਰੀ ਮੇਲੇ 'ਚ ਪੈ ਜੇ ਉਹ ਖਰਾਬ ਹੋ ਜਾਂਦੀ ਹੈ, ਕੀ ਕਾਰਨ ਹੈ?
ਤੇ ਪਟਿਆਲੇ ਵੀ ਚੁੰਗਾ ਸੀਗੀਆਂ। ਹਾਂ ਬਾਈ, ਖਰਾਬ ਹੋ ਜਾਂਦੀ ਹੈ। ਕਿਉਂ? ਇੱਕ ਤਾਂ ਨਿਗਾਹ 'ਚ ਚੜ ਜਾਂਦੀ ਹੈ ਬਾਈ ਬਾਹਲੇ ਬੰਦਿਆਂ ਦੀ, ਤੇ ਦੂਜਾ ਨੰਬਰ ਵੀ ਬਾਈ ਖਿੱਚ ਹੁੰਦੀ ਆ ਬਈ ਬਾਈ ਮੇਰੀ ਬੱਕਰੀਆਂ ਥੱਲੇ ਰਹਿ ਜੇ।
ਹੂੰ।
ਕਿਉਂ ਦਵਾਈਆਂ ਬੂਟੀਆਂ ਇਹੋ ਜਿਹੀਆਂ ਬਾਈ ਪਰਨਾਲੇ ਵਾਂਗੂ ਚੱਲਣ ਲਾ ਦਿੰਦੀਆਂ ਦੁੱਧ।
ਹੂੰ। ਠੀਕ ਹੈ। ਠੀਕ ਹੈ। ਵੀ ਕਿਹੜਾ
ਹਾਂ, ਤਾਂ ਹੀ ਅਸੀਂ ਬਸ ਬੱਕਰੀਆਂ ਪਾਉਣੋਂ ਹਟ ਗਏ।
ਪਾਉਣੋਂ ਹਟ ਗਏ।
ਹਾਂ, ਅਸੀਂ ਕਹਿਣਾ ਕਾਹਨੂੰ ਐਵੇਂ ਪਸ਼ੂ ਦੀ ਕੋਈ ਵੀ ਉਹ ਕਰੀ ਹੈਗੀ।
ਹੂੰ।
ਹੁਣ ਬੱਕਰੀਆਂ ਬਥੇਰੀਆਂ ਦੁੱਧ ਵਾਲੀਆਂ, ਕੋਈ ਐ ਨਹੀਂ ਗੱਲ ਵੀ ਆਪਣੇ ਕੋਲ ਹੁਣ ਦੁੱਧ ਵਾਲੀਆਂ ਹੈ ਨਹੀਂ ਬੱਕਰੀਆਂ।
ਹੂੰ।
ਤੇ ਮੰਨ ਕੇ ਚੱਲ ਬਸ ਐਂ ਜੇ ਕਰਕੇ ਮਨ ਫਿੱਕਾ ਪੈ ਗਿਆ ਵੀ ਯਾਰ ਛੱਡ ਖੜਾ ਰਹਿਣ ਕਰਕੇ ਮਨ ਫਿੱਕਾ ਪੈ ਗਿਆ ਯਾਰ ਵੀ ਛੱਡ ਯਾਰ।
ਜੇ ਜੇ ਨਵਾਂ ਬੰਦਾ ਕੰਮ ਸ਼ੁਰੂ ਕਰਨਾ, ਨਵੇਂ ਬੰਦੇ ਨੇ ਕੀ ਧਿਆਨ ਰੱਖਣਾ ਪਊਗਾ ਉਹਨੂੰ, ਕਿੰਨਾ ਕੁ ਸਬਰ ਕਰਨਾ ਪਊ?
ਹਾਂ, ਸਬਰ ਤਾਂ ਬਾਈ ਯਾਰ ਪੂਰਾ ਹੀ ਕਰਨਾ ਪੈਂਦਾ।
ਕਿੰਨੇ ਕੁ ਸਾਲ?
ਘੱਟ ਤੋਂ ਘੱਟ ਵੀ ਮੰਨ ਕੇ ਚੱਲ ਹੁਣ ਜਿਵੇਂ ਇਹਦਾ ਆਪਾਂ ਸਾਰਾ ਮਾਲ ਇਹਦਾ ਤਿਆਰ ਕਰਨਾ, ਤਿੰਨ ਚਾਰ ਸਾਲ ਲੱਗ ਜਾਣਗੇ।
ਤਿੰਨ ਚਾਰ ਸਾਲ ਲੱਗ ਜਾਣੇ।
ਚਾਰ ਸਾਲ ਤਾਂ ਆਰਾਮ ਨਹੀਂ ਲੱਗਾ।
ਤੇ
ਹੁਣ ਮੰਨ ਕੇ ਚੱਲ ਆਹ ਪੱਠ ਦੋ ਦੰਦ ਹੋ ਗਈ, ਦੋ ਹੋ ਗਈ, ਉਹ ਚਾਰ ਹੋ ਗਈ, ਮੰਨ ਕੇ ਚੱਲ ਹੋ ਗਈ ਇਹ ਡੇਢ ਕੁ ਸਾਲ ਦੀ ਹੋ ਗਈ।
ਹਾਂ, ਠੀਕ ਹੈ। ਹੂੰ,
ਹੁਣ ਮੰਨ ਕੇ ਚੱਲ ਹੁਣ ਇਹਨੂੰ ਕ੍ਰਾਸ ਕਰਾਵਾਂਗੇ, ਮੂਹਰੇ ਜਾ ਕੇ ਢਾਈ ਸਾਲਾਂ ਨੂੰ ਸੂਗੀ।
ਠੀਕ ਹੈ।
ਉਹੀ ਮੰਨ ਕੇ ਚਲੋ ਵੀ ਇਹਦੇ ਗਾਹਾਂ ਮੂਹਰੇ ਬੱਚੇ ਹੋਣਗੇ, ਫੇਰ ਰਿਜ਼ਲਟ ਜਾ ਕੇ ਪੂਰਾ ਵੀ ਇੱਕ ਨੰਬਰ ਆਊ।
ਜਿਵੇਂ ਮੈਂ ਆ ਹੁਣ, ਮੈਨੂੰ ਬੱਕਰੀਆਂ ਦਾ ਜਮਾ ਨਹੀਂ ਪਤਾ, ਮੈਂ ਕਿੰਨੇ ਕੁ ਜਾਨਵਰਾਂ ਤੋਂ ਸ਼ੁਰੂ ਕਰਾਂ?
ਹਾਂ, ਉਹਨੂੰ ਬੱਕਰੀ ਕਿਰਾ ਨਾਰਮਲ ਲੈਣੀ ਚਾਹੀਦੀ।
ਨਾਰਮਲ,
ਹਾਂ, ਵੀਹ ਤੋਂ ਪੱਚੀ ਹਜ਼ਾਰ ਦੇ ਵਿੱਚ ਉੱਥੇ ਚੰਗਾ ਬੱਚਾ ਲੈ ਲਓ, ਉਹਨੂੰ ਨਾਲ ਬਰੀਡਰ ਪਾਲ ਲਓ, ਫਿਰ ਉਹ ਤੇ ਗਾਹਾਂ ਜਿਵੇਂ
ਠੀਕ ਹੈ। ਬਰੀਡਰ ਕਿੰਨੀਆਂ ਬੱਕਰੀਆਂ ਤੇ ਬਰੀਡਰ ਇੱਕ?
ਬਰੀਡਰ ਤਾਂ ਕੋਈ ਚੱਕਰ ਨਹੀਂ ਹੁੰਦਾ, ਜਿਵੇਂ ਆਹ ਹੁਣ ਵੀਹ ਬੱਕਰੀਆਂ ਵੀ ਲਾਈ ਜਾਊਗਾ, ਇਹ ਤੋਂ ਭਲਾ ਸੌ ਭਰਾ ਵੀ ਆਪ ਦਾ ਜ਼ਰੂਰੀ ਹੈਗਾ।
ਠੀਕ ਹੈ।
ਹੁਣ ਮੰਨ ਕੇ ਚੱਲ ਇਹਦਾ ਭਲਾ ਅਸੀਂ ਰੋਜ਼ ਪੰਜਾਹ ਹਜ਼ਾਰ ਵੱਟ ਲਿਆ ਕਰੀਏ, ਮੰਨੇ ਇੰਨੇ ਬੱਕਰੀਆਂ ਵਾਲੇ ਆਉਂਦੇ ਆ, ਪਰ ਅਸੀਂ ਛੱਡਦੇ ਨਹੀਂ, ਦਸ ਪੰਦਰਾਂ ਹਜ਼ਾਰ ਦੇਣ ਨੂੰ ਤਾਂ ਤਿਆਰ ਆ ਗਏ, ਪਰ ਅਸੀਂ ਛੱਡਦੇ ਨਹੀਂ।
ਹੂੰ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਤੇ ਪੰਮੇ ਬਾਈ ਦੀ ਕੋਈ ਇੱਕ ਖਾਸੀਅਤ ਦੱਸ ਦੇ ਬਾਈ, ਵੀ ਆਹ ਖਾਸੀਅਤ ਆ ਉਹ ਬੰਦੇ 'ਚ। ਹੂੰ,
ਖਾਸ ਤਾਂ ਬਈ ਇੱਕ ਐਂ ਹੈਗੀ ਵੀ ਹਰੇਕ ਬੰਦਾ ਇੱਕ ਤਾਂ ਚੰਗਾ ਬੱਚਾ ਨਹੀਂ ਦਿੰਦਾ ਗਾ।
ਠੀਕ ਹੈ। ਹੂੰ
ਤੇ ਮੰਨ ਕੇ ਚੱਲ ਜੇ ਕੋਈ ਚੰਗਾ ਹੋ ਜਾ, ਅਗਲਾ ਕਹਿੰਦਾ ਯਾਰ ਵੱਡੇ ਵੇਚ ਦੋ ਤੇ ਆਹ ਰੱਖ ਲਓ ਛੋਟਾ।
ਹੂੰ,
ਉਹਨੇ ਜਿਹੜੇ ਨੂੰ ਕਹਿਤਾ ਵੀ ਤੂੰ, ਉਹਨੂੰ ਪਤਾ ਹੁੰਦਾ ਵੀ ਆਹ ਬੰਦਾ ਆਪਣਾ ਪਾਲੂਗਾ ਬੱਚਾ, ਵੀ ਇਹਨੇ ਨਾਮ ਬਣਾਉਣਾ ਜਾ ਕੇ।
ਠੀਕ ਹੈ।
ਹੁਣ ਮੰਨ ਕੇ ਚੱਲ ਜਦੋਂ ਇਹ ਬੱਚਾ ਦਿੱਤਾ ਉਹਨੇ, ਸਾਡੇ ਇੱਥੇ ਏਰੀਏ ਚ ਅੱਗ ਮੱਚ ਗਈ ਸੀਗੀ
ਹਾਂ, ਵੀ ਜੇ ਅੱਜ ਚੈਣੇ ਦਾ ਨਾਂ ਚੱਲਦਾ ਤਾਂ ਪਿੱਛੇ ਨਾਲ ਇਹ ਵੀ ਆਉਂਦਾ ਵੀ ਪੰਮੇ ਦਾ ਵੀ ਹੈ, ਹਨਾ?
ਬਾਈ ਪੰਮੇ ਦਾ। ਹਾਂ ਹਾਂ, ਮੰਨ ਕੇ ਚੱਲ ਉਹ ਤੋਂ ਬੱਚੇ ਪੂਰੇ ਨਹੀਂ ਹੋਏ।
ਠੀਕ ਹੈ।
ਹਾਂ, ਸਾਡੇ ਏਰੀਏ ਚ ਮੰਨ ਕੇ ਚੱਲ ਪਹਿਲਾਂ ਜਾਂਦੇ ਤਾਂ ਹੋਰ ਵੀ ਬਥੇਰੇ ਸੀ ਉਹਦੇ ਕੋਲੇ, ਪਰ ਸਾਡੇ ਏਰੀਏ ਦੇ ਥੋੜੇ ਬੰਦੇ ਘੱਟ ਜਾਂਦੇ ਸੀ ਉਹਦੇ ਕੋਲੇ।
ਹੂੰ, ਠੀਕ ਹੈ,
ਜਦੋਂ ਆਹ ਬੱਚਾ ਲਿਆ ਕੇ ਪਾਲਿਆ, ਉਹ ਵੀ ਫਿਰ ਏਰੀਏ ਦੇ ਹਿਸਾਬ ਨਾਲ ਦਿੰਦਾਗਾ ਬੱਕਰਾ, ਵੀ ਉੱਥੇ ਜੇ ਆਪਣਾ ਜਾਨਵਰ ਹੈ ਨਹੀਂਗਾ ਕੋਈ ਇੱਥੇ ਤੇ ਸਾਨੂੰ ਉਹਨਾਂ ਮੁੱਲ ਨਹੀਂ ਕਰਿਆ ਉਹਨੇ ਬਾਈ ਨੇ, ਤੋਹਫੇ ਤੌਰ ਤੇ ਦਿੱਤਾ ਉਹਨੇ, ਐਂ ਦੱਸਣਾ ਸੀਗਾ ਵੀ ਹੈਗਾ ਹਾਂ ਪੰਮਾ ਕੋਈ।
ਠੀਕ ਹੈ, ਠੀਕ ਹੈ। ਅੱਛਾ, ਠੀਕ ਹੈ।
ਹਾਂ, ਫਿਰ ਆਪਾਂ ਪਾਲਣ ਵਾਲੀ ਵੀ ਕਸਰ ਕਰਤੀ ਬਾਈ, ਪਾਲੀ ਰੱਖ ਕੇ ਤੇ ਆਪ ਘਰੇ ਬੈਠੇ ਰਹਿਣਾ ਆਰਾਮ ਨਾਲ, ਹਜੇ ਤਾਈਂ ਆਪ ਜਾਂਦਾ ਉਹ।
ਹੂੰ, ਜ਼ਿੰਮੇਵਾਰ ਬੰਦਾ।
ਹਾਂ, ਸ਼ੌਂਕ ਹੈ ਕਿ ਜਿਹਨੂੰ ਢਿੱਡੋਂ ਸ਼ੌਂਕ ਆ ਉਹੀ ਲੈ ਖੱਟੂਗਾ, ਦੂਜਾ ਨਹੀਂ ਬਈ।
ਠੀਕ ਹੈ।
ਇਹ ਇਕੱਲੇ ਪੈਸੇ ਨਹੀਂ ਝਾਕਣਾ ਵੀ ਇਹਨਾਂ ਨਹੀਂ ਨਾ ਝਾਕ ਵੀ ਇਕੱਲੇ ਪੈਸੇ ਹੀ ਆਈ ਜਾਣ, ਲਾਉਣੇ ਵੀ ਪੈਂਦੇ ਆ।
ਹੂੰ, ਠੀਕ ਹੈ।
ਹਾਂ
ਜਦੋਂ ਬਾਈ ਤੂੰ ਸੰਭਾਲਣ ਲੱਗਿਆ ਸੀ ਬੱਕਰੀਆਂ, ਉਦੋਂ ਕਿੰਨੀਆਂ ਸੀ ਤੇ ਅੱਜ ਕਿੰਨੀਆਂ ਹੋ ਗਈਆਂ?
ਹਾਂ ਹਾਂ, ਤੈਨੂੰ ਦੱਸੀ ਨਾ ਵੀ ਸੱਤ ਬੱਕਰੀਆਂ ਸੱਤ ਪੱਠਾਂ ਸੀ, ਚੌਦਾਂ ਪੰਦਰਾਂ ਨਗ ਸੀਗੇ ਸਾਡੇ ਕੋਲ।
ਉਦੋਂ ਚੌਦਾਂ ਪੰਦਰਾਂ ਸੀ।
ਬੋਕ ਮਨ ਹੈ ਨਹੀਂ ਸੀਗਾ ਉਦੋਂ ਵੀ, ਵੱਡਾ ਭਾਈਚਾਰ ਦਾ ਸੀ ਮੇਰਾ।
ਹੂੰ,
ਬਸ ਐਂ ਜਦੋਂ ਉਹ ਬੱਕਰੀਆਂ ਇਕੱਠੀਆਂ ਬਾਹਲੀਆਂ ਰੱਖਦੇ, ਚਾਰ ਚਾਰ ਪੰਜ ਪੰਜ ਘਰ ਰਲ ਜਾਂਦੇ ਸੀ, ਉਹ ਤਾਂ ਆਪਾਂ ਨਹੀਂ ਰਲਾਉਂਦੇ ਕਿਸੇ ਨੂੰ।
ਠੀਕ ਹੈ, ਠੀਕ ਹੈ,
ਮੈਂ ਤਾਂ ਜੇ ਕੋਈ ਕੰਮ ਧੰਦਾ ਹੋ ਗਿਆ ਘਰੇ ਖੜਨਾ ਰਹਿਣ, ਬੁੜੀਆਂ ਨੂੰ ਕਿਹਾ ਹੋਵੇ ਗੱਟਾ ਭਰ ਕੇ ਨੀਰੇ ਦਾ ਪਤਾ ਤੇ ਨਾ ਇਹ ਹੋ ਗਏ ਹੁਣ ਚਾਲੀ ਪੰਤਾਲੀ ਨਗ, ਵੀਹ ਵੀਹ ਬਾਈ ਬੱਕਰੀਆਂ ਵੱਡੀਆਂ ਵੱਡੀਆਂ ਸਵੈਂਦਾ।
ਠੀਕ ਹੈ। ਤੇ ਇਹਨਾਂ ਹੁਣ ਕਿੰਨੇ ਹੋ ਗਈਆਂ ਫਿਰ? ਕਿੰਨੀਆਂ ਵੇਚਤੀਆਂ ਹੋਣਗੀਆਂ?
ਵੇਚਦਾ ਤਾਂ ਮੈਂ ਆਈ ਸਾਲੀ ਆ ਪੰਜ ਵਿੱਚੋਂ ਪੰਜ ਛੇ ਪੰਜ ਛੇ ਪੱਕੀਆਂ ਹੀ ਵੇਚਣੀਆਂ।
ਪੱਕੀਆਂ ਹੀ ਵੇਚਦੀਆਂ।
ਮੰਨ ਕੇ ਚੱਲ ਹੁਣ ਜਿਵੇਂ ਆਹ ਵਿੱਚ ਪੱਠਾਂ, ਜਿਵੇਂ ਆਹ ਹੁਣ ਇਹ ਨਵੀਆਂ ਲਵਾ ਦਾਂਗੇ, ਇਹ ਵਿੱਚ ਸੂਣ ਵਾਲੀਆਂ ਵੀ ਆ, ਉਹ ਖੜੀਆਂ ਦੋ ਪੱਠਾਂ, ਤੇ ਹੋਰ ਵਿੱਚ ਕਈ ਪੰਜ ਸੀ।
ਹਾਂ ਹਾਂ, ਠੀਕ ਹੈ।
ਹੁਣ ਮੰਨ ਕੇ ਚੱਲ ਇਹ ਰਲ ਜਾਣਗੀਆਂ, ਬੱਕਰੀਆਂ ਕੱਢ ਦਾਂਗੇ ਵਿੱਚ।
ਹੂੰ, ਬੱਕਰੀਆਂ ਕੱਢ ਦਿੰਦੇ ਆ, ਪੱਠਾਂ ਨਵੀਆਂ ਹਾਂ ਰਲਾ ਦਿੰਦੇ।
ਹਾਂ, ਪੱਠਾਂ ਨਵੀਆਂ ਰੱਖ ਲੈਂਦੇ ਹਾਂ। ਜੇ ਬੱਕਰੀ ਮੁੱਲ ਲੈਂਦੇ ਹਾਂ, ਮੁੱਲ ਤਾਂ ਹੁਣ ਭੈਣ ਚੋਦ ਦੀ ਰੇਂਜ ਲਿਆ ਜਾਂਦੀ ਹੈਗਾ ਸੱਤਰ ਅੱਸੀ ਹਜ਼ਾਰ ਤੋਂ ਘੱਟ ਮਿਲਦੀ।
ਤੇ ਜੇ ਪੱਠ ਆ ਜਿਹੜੀ, ਉਹ ਕਿੰਨੇ ਦੰਦ ਲਵਾਉਣੇ ਆ?
ਅਸੀਂ ਤਾਂ ਮੰਨ ਕੇ ਚੱਲ ਵੀ ਚਾਰ ਵੀ ਕਰਾ ਦਿੰਦੇ, ਛੇ ਵੀ ਕਰਾ ਦਿੰਦੇ, ਵਿੱਚ ਖੀਰੀਆਂ ਲਵਾ ਦਿੰਦੇ ਬਾਈ।
ਠੀਕ ਹੈ।
ਉੱਥੇ ਵੀ ਬਹੁਤ ਵੱਡਾ ਉਹ ਬਣ ਜਾਂਦਾ। ਹੁਣ ਮੰਨ ਕੇ ਚੱਲ ਆਹੀ ਪੱਠ ਹੁਣ ਕਿਤੇ ਨਹੀਂ ਹੋਰ ਬੰਦੇ ਕੋਲੇ ਹੁੰਦੀ, ਦੋ ਸੂਏ ਸਵਾ ਲੈਂਦਾ।
ਹੂੰ।
ਹੁਣ ਇਹਦੀ ਹਾਈਟ ਅਠੱਤੀ ਹੋਈ ਪਈ ਆ।
ਠੀਕ ਹੈ, ਲਵਾਈ ਨਹੀਂ ਹਜੇ?
ਮੰਨ ਕੇ ਲਵਾਤੀ ਹੁਣ ਤਾਂ ਬਾਈ ਨੂੰ ਪੁੱਛ ਕੇ ਲਵਾਈ ਆਪਾਂ।
ਲਵਾ ਤੀ।
ਮੈਂ ਉਹ ਕਹਿੰਦਾ ਵੀ ਕਿਰਾਏ ਤੋਂ ਕ੍ਰਾਸ ਕਰਾ, ਕਹਿੰਦਾ ਫੇਰ ਦੇਖਾਂਗੇ ਕੀ ਬਣਦਾ।
ਠੀਕ ਹੈ। ਤੇ ਬਈ ਹੁਣ ਜਿਵੇਂ ਤੁਸੀਂ, ਮੈਂ ਇੱਕ ਸਵਾਲ ਹੋਰ ਆ ਵੀ ਹੁਣ ਇਹਦੇ ਬੱਚੇ ਵਿੱਚ ਫਿਰਦੇ ਹੋਣਗੇ, ਉਹ ਇਸੇ ਤੋਂ ਲੱਗ ਜਾਂਦੇ, ਤੁਸੀਂ ਇਹ ਚੀਜ਼ ਦੀ ਪਰਹੇਜ਼ ਕਰਦੇ ਆ ਕਿ ਨਹੀਂ ਕਰਦੇ?
ਹਾਂ ਹਾਂ, ਨਹੀਂ ਮੰਨ ਕੇ ਚੱਲ ਆਪਾਂ ਪਹਿਲਾਂ ਤਾਂ ਨਹੀਂ ਕਰਾਇਆ ਸੀ, ਪਰ ਐਤਕੀ ਬਾਈ ਪੰਮੇ ਨੂੰ ਪੁੱਛ ਕੇ, ਹਾਂ ਆਪਾਂ ਉਸਤਾਦ ਹੀ ਮੰਨਦੇ ਆ ਬਾਈ ਪੰਮੇ ਨੂੰ, ਉਹ ਤਾਂ ਆਪਣਾ ਗੁਰੂ ਦੇਵ ਹੈਗਾ।
ਹੂੰ। ਅੱਛਾ, ਠੀਕ ਹੈ।
ਤੇ ਉਹਨੂੰ ਪੁੱਛ ਕੇ ਮੈਂ ਕਿਹਾ ਬਾਈ ਕਿਵੇਂ ਕਰਗੇ ਵੀ ਹੋਰ ਤੋਂ ਲਵਾ ਕੇ, ਜਿਵੇਂ ਆਹ ਆਪਣੇ ਛੋਟੇ ਬੱਚੇ ਫਿਰਦੇ ਆ।
ਹਾਂ,
ਕਹਿੰਦਾ ਨਹੀਂ ਵੱਡੇ ਤੇ ਹੀ ਲਵਾ, ਕਹਿੰਦਾ ਇਹਨੂੰ ਕੀਰਾ ਵੀ ਫੇਰ ਦੇਖਾਂਗੇ ਕੀ ਬਣਦਾ।
ਠੀਕ ਹੈ।
ਵੀ ਜੇ ਤਾਂ ਐਤਕੀ ਸਹੀ ਸੂਪੀ ਫਿਰ ਤਾਂ ਮਨ ਕਰਿਆ ਕਰਾਂਗੇ ਇਸੇ ਤੋਂ, ਤੇ ਜੇ ਮਨ ਕੋਈ ਮਾੜੀ ਮੋਟੀ ਖਰਾਬੀ ਕਰਨ ਲੱਗੀ ਫਿਰ ਮਨ ਛੋਟਿਆਂ ਤੋਂ ਕਰਿਆ ਦਾ ਕਰਾਂਗੇ।
ਹੂੰ ਹੂੰ। ਠੀਕ ਹੈ।
ਜੇ ਮਨ ਹੋਰ ਬੱਕਰੀਆਂ ਦੇ ਪੁੱਤ ਰੱਖੇ ਹੋਏ ਇਹਦੇ ਇਹਦੇ ਬੱਚੇ ਵੀ ਫੇਰ ਮਨ ਵੀ ਬਲੱਡ ਜਾ ਬਦਲ ਜਾ ਕਰੂਗਾ ਵਿੱਚੋਂ।
ਹੂੰ। ਠੀਕ ਹੈ, ਠੀਕ ਹੈ।
ਹਾਂ
ਸੋ ਇਹ ਗੱਲਾਂ ਬਾਤਾਂ ਸੀ ਬਾਈ ਦੇ ਨਾਲ।
ਹਾਂ
ਮੈਂ ਉਹ ਸਵਾਲ ਜਾਣ ਕੇ ਕੀਤੇ ਆ ਜਿਹੜੇ ਤਜਰਬੇ ਚੋਂ ਨਿਕਲਣ ਤੇ ਤੁਹਾਡੇ ਸਵਾਲਾਂ ਦੇ ਜਿਹੜੇ ਜਵਾਬ ਆ ਜਿਹੜੇ ਉਹ ਵੀ ਇਸ ਵੀਡੀਓ ਦੇ ਵਿੱਚੋਂ ਮਿਲ ਸਕਣ।
ਹਾਂ, ਬੱਕਰੀ ਜੇ ਕੋਈ ਐ ਉਹ ਗੱਲ ਨੂੰ ਵੀ ਮਿਹਨਤ ਕਰੋ।
ਸੋ ਜੀ ਧੰਨਵਾਦ ਦੋਸਤੋ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।
ਹਾਂ ਹਾਂ ਹਾਂ।
ਸਤਿ ਸ਼੍ਰੀ ਅਕਾਲ।